ਤੁਮ ਪਹਿ ਅਰਦਾਸ ਜੀਉ ਪਿੰਡ ਸਭ ਤੇਰੀ ਰਾਸ। ਮਾਲਕ ਪਿਤਾ ਹਮ ਮਾਲਿਕ ਤੇਰੇ, ਤੁਮਰੀ ਕਿਰਪਾ ਸੂਰਤ ਹਨੇਰੇ। ਕੋਈ ਨ ਜਾਣੈ ਤੁਮਰਾ ਅੰਤ, ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੈ ਸੁਖਦਾਈ, ਤੁਮ ਤੇ ਹੋਇ ਸੋ ਆਗਿਆਕਾਰੀ। ਤੁਮਰੀ ਗਿਆਨੀ ਨਾਨਕ ਦਾਸ ਸਦਾ ਕੁਰਬਾਨੀ। ਜੀਉ ਪਿੰਡ ਸਭ ਤੇਰਾ ਪਿਆਰਿਆ, ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ।
ਵਾਹਿਗੁਰੂ ਜੀ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਈ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਪੰਥ ਦੇ ਵਾਲੀ ਦੇਗ ਤੇਗ ਦੇ ਧਨੀ ਅੰਮ੍ਰਿਤ ਕੇ ਦਾਤੇ ਧਾਰਮਿਕ ਪਿਤਾ, ਸਭ ਥਾਈ ਹੋਈ ਸਹਾਇ। ਦਸਾਂ ਸਤਿਗੁਰਾਂ ਦੇ ਪਵਿੱਤਰ ਪਾਵਨ ਅਨੁਭਵ ਗਿਆਨ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਵਨ ਪਾਠ ਦਰਸ਼ਨ ਉਪਦੇਸ਼ ਮਹਾਤਮ ਜੀ ਕਾ ਧਿਆਨ ਧਰ ਸਾਧ ਸੰਗਤ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ। ਸਤਿਗੁਰਾਂ ਦੇ ਸਾਜ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਸੁਣ ਕੇ ਅਣਡਿਠ ਕੀਤਾ, ਤਿੰਨਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਸਾਧ ਸੰਗਤ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹ। ਤਿੰਨਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਜੁਦਾ ਕਰਵਾਏ, ਕੋਕਰੀਆਂ ਲੋਹਾਈਆਂ ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਾਈ ਗਈ, ਉਬਲਦੀਆਂ ਦੇਗਾਂ ਵਿੱਚ ਉਬਾਲੇ ਗਏ, ਕਹੇ ਤੇ ਅਸਹਿ ਕਸ਼ਟ ਸਹਾਰਦੇ ਹੋਏ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਇਆ, ਧਰਮ ਨਹੀਂ ਹਾਰਿਆ ਤਿੰਨਾਂ ਸਿਦਕਵਾਨਾਂ ਸ਼ਹੀਦੋ ਸਿੰਘੋ ਸਿੰਘਣੀਆਂ ਮਹਾਂਪੁਰਖਾਂ ਦੀ ਪਵਿੱਤਰ ਪਾਵਨ ਘਾਲ ਕਮਾਈ ਦਾ ਧਿਆਨ ਧਰ ਸਾਧ ਸੰਗਤ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ।
ਸ੍ਰੀ ਨਨਕਾਣਾ ਸਾਹਿਬ ਜੀ ਸੇ ਆਦਿ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਪਰਯੰਤ ਸਮੂਹ ਗੁਰਧਾਮੋ ਨਿਸ਼ਾਨੋ ਜੋੜ ਮੇਲਿਓ ਜੀ ਕੇ ਦਰਸ਼ਨ ਦੀਦਾਰੋਂ ਕਾ ਧਿਆਨ ਧਰ ਸਾਧ ਸੰਗਤ ਖਾਲਸਾ ਸਾਹਿਬ ਬੋਲਣਾ ਜੀ। ਸ੍ਰੀ ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਨੂੰ ਸਤਨਾਮ ਸ੍ਰੀ ਵਾਹਿਗੁਰੂ ਚਿੱਤ ਆਵੈ ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀਓ ਤਹਾਂ ਤਹਾਂ ਰੱਛਿਆ ਰਿਐ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਸਾਧ ਸੰਗਤ ਖਾਲਸਾ ਸਾਹਿਬ ਬੋਲਣਾ ਜੀ। ਸ੍ਰੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨੀ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਹੋਵੇ। ਸਾਧ ਸੰਗਤ ਖਾਲਸਾ ਸਾਹਿਬ ਬੋਲਣਾ ਜੀ। ਸ੍ਰੀ ਸੱਚੇ ਪਾਤਸ਼ਾਹ ਜੀ, ਗਰੀਬ ਨਿਵਾਜ ਜੀ, ਦੀਨ ਦਿਆਲ ਜੀ, ਪਤਿਤ ਪਾਵਨ ਜੀ, ਕਰੁਣਾ ਨਿਧਾਨ ਜੀ, ਅਲਤ ਪਲ ਦੇ ਰਾਖੇ ਸਦਾ ਸਹਾਈ, ਭਾਣੇ ਦੇ ਮਾਲਕ ਦਾਤਾਰ ਸੱਚੇ ਸਾਹਿਬ ਜੀ, ਆਪ ਜੀ ਦੀ ਅਪਾਰ ਬੇਅੰਤ ਰਹਿਮਤ ਕਿਰਪਾ ਦਾ ਸਦਕਾ ਗਰੀਬ ਨਿਵਾਜ ਆਪ ਜੀ ਦੇ ਦਰੋਂ ਘਰੋਂ ਭਰੋਸਾਏ ਸੱਚਖੰਡ ਵਾਸੀ ਮਹਾਂਪੁਰਸ਼ ਸੰਤ ਬਾਬਾ ਵਰਿਆਮ ਸਿੰਘ ਜੀ ਦੀ ਸਾਲਾਨਾ ਯਾਦਗਾਰ ਨੂੰ ਮੁੱਖ ਰੱਖਦਿਆਂ ਹੋਇਆਂ ਗਰੀਬ ਨਿਵਾਜ ਸੱਚੇ ਸਾਹਿਬ ਜੀਓ ਆਪ ਜੀ ਦੇ ਪਾਵਨ ਨਿਵਾਜੇ ਅਸਥਾਨ ਤੇ ਗੁਰਮੁਖ ਸਿੱਖ ਸੰਗਤਾਂ ਵੱਲੋਂ ਅਖੰਡ ਪਾਠ ਸਾਹਿਬਾਨਾਂ ਦੀ ਲੜੀ ਆਰੰਭ ਕਰਵਾਈ ਗਈ ਸੀ। ਗਰੀਬ ਨਿਵਾਜ ਆਪ ਜੀ ਨੇ ਅਪਾਰ ਕਿਰਪਾ ਕੀਤੀ ਹੈ। ਮਹਾਂਪੁਰਸ਼ਾਂ ਦੀ ਪਾਵਨ ਯਾਦ ਅੰਦਰ ਬਣੀ ਨਵੀਂ ਦਰਬਾਰ ਸਾਹਿਬ ਦੇ ਵਿੱਚ ਪਰਸੋਂ ਤੋਂ ਅਖੰਡ ਪਾਠ ਸਾਹਿਬ ਆਰੰਭ ਕਰਦਿਆਂ ਅੰਮ੍ਰਿਤ ਵੇਲੇ ਭੋਗ ਪਾਉਂਦਿਆਂ ਹੋਇਆਂ ਗਰੀਬ ਨਿਵਾਜ ਸੱਚੇ ਸਾਹਿਬ ਜੀ ਉਹ ਅਖੰਡ ਪਾਠ ਸਾਹਿਬਾਨਾਂ ਦੀ ਲੜੀ ਦੀ ਸਮਾਪਤੀ ਹੋਈ ਹੈ। ਮਿਹਰਬਾਨ ਗਰੀਬ ਨਿਵਾਜ ਸੱਚੇ ਸਾਹਿਬ ਜੀ ਆਪ ਜੀ ਦੀ ਪਾਵਨ ਹਜ਼ੂਰੀ ਵਿੱਚ ਉਸ ਤੋਂ ਉਪਰੰਤ ਦੀਵਾਨ ਸਜੇ ਸਜੇ ਦੀਵਾਨਾਂ ਵਿੱਚ ਆਪ ਜੀ ਦੀ ਅੰਮ੍ਰਿਤ ਰੂਪ ਗੁਰਬਾਣੀ ਦੇ ਕੀਰਤਨ ਹੋਏ, ਪਾਵਨ ਇਤਿਹਾਸ ਨੂੰ ਵਿਚਾਰਿਆ ਗਿਆ, ਕਥਾ ਵਾਰਤਾ ਹੋਈਆਂ। ਗਰੀਬ ਨਿਵਾਜ ਸੱਚੇ ਸਾਹਿਬ ਪਿਤਾ ਮਹਾਰਾਜ ਜੀਓ ਆਪ ਜੀ ਦੀ ਪਾਵਨ ਗੁਰਬਾਣੀ ਦੀ ਕਥਾ ਕਰਦਿਆਂ, ਇਤਿਹਾਸ ਨੂੰ ਵਿਚਾਰਦਿਆਂ, ਕੀਰਤਨ ਕਰਦਿਆਂ ਅਨੇਕ ਤਰ੍ਹਾਂ ਦੀਆਂ ਗਲਤੀਆਂ, ਬੇਅਦਬੀਆਂ, ਭੁੱਲਾਂ ਚੁੱਕਾਂ ਹੋਈਆਂ ਹਨ। ਕਿਰਪਾਲਤਾ ਮਿਹਰ ਕਰਕੇ ਬਖਸ਼ ਲੈਣੀਆਂ। ਗਰੀਬ ਨਿਵਾਜ ਸੱਚੇ ਸਾਹਿਬ ਜੀਓ ਜਿਨ੍ਹਾਂ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਜਿਸ ਕਾਮਨਾ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਪਾਵਨ ਨਿਵਾਜੇ ਸਥਾਨ ਤੇ ਗਰੀਬ ਨਿਵਾਜ ਜੀਓ ਅਖੰਡ ਪਾਠ ਸਾਹਿਬ ਕਰਵਾਏ, ਸਭ ਦੀਆਂ ਸ਼ੁਭ ਕਾਮਨਾਵਾਂ ਪੂਰਨ ਕਰਨੀਆਂ। ਗਰੀਬ ਨਿਵਾਜ ਜੀਓ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਆਪ ਜੀ ਦੇ ਨਿਵਾਜੇ ਸਥਾਨ ਦੀ ਇਸ ਕਾਰ ਸੇਵਾ ਦੇ ਵਿੱਚ ਤਨ ਕਰਕੇ, ਮਨ ਕਰਕੇ, ਧਨ ਕਰਕੇ ਹਿੱਸੇ ਪਾਏ ਹਨ। ਗਰੀਬ ਨਿਵਾਜ ਜੀਓ ਆਪ ਅੰਤਰਜਾਮੀ ਹੋ, ਸਭ ਦੀਆਂ ਸ਼ੁਭ ਕਾਮਨਾਵਾਂ ਪੂਰਨ ਕਰਨੀਆਂ, ਸਰਬੱਤ ਨੂੰ ਨਾਮ ਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਗਰੀਬ ਨਿਵਾਜ ਜੀਓ ਕਿਰਪਾ ਕਰਨੀ। ਇਸ ਪਾਵਨ ਦਰਬਾਰ ਸਾਹਿਬ ਵਿੱਚ ਇਸੇ ਤਰ੍ਹਾਂ ਹੀ ਕਿਰਪਾ ਕਰਦਿਆਂ ਹੋਇਆਂ ਗੁਰਬਾਣੀ ਦੇ ਕਥਾ ਕੀਰਤਨ ਦੇ ਅਟਲ ਪ੍ਰਵਾਹ ਚੱਲਣ ਦੀ ਗਰੀਬ ਨਿਵਾਜ ਸੱਚੇ ਸਾਹਿਬ ਜੀਓ ਵਰ ਬਖਸ਼ਿਸ਼ ਕਰਨੀ, ਆਗਿਆ ਬਖਸ਼ਿਸ਼ ਕਰਨੀ, ਮਿਹਰ ਕਰਨੀ, ਸਿੱਖ ਸੰਗਤਾਂ ਦੇ ਸਿਰ ਤੇ ਮਿਹਰ ਬਰਕਤ ਭਰਿਆ ਹੱਥ ਰੱਖ ਕੇ ਗਰੀਬ ਨਿਵਾਜ ਨੂੰ ਆਪਣੇ ਨਾਮ ਬਾਣੀ ਦੇ ਵੱਲ ਜੋੜਨਾ, ਦਰੋਂ ਘਰੋਂ ਨਾਮ ਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਗਰੀਬ ਨਿਵਾਜ ਸੱਚੇ ਸਾਹਿਬ ਜੀ ਅੰਮ੍ਰਿਤ ਵੇਲੇ ਤੋਂ ਲੈ ਕਰ ਸਰਬੱਤ ਸਿੱਖ ਸੰਗਤਾਂ ਦੀਆਂ ਹਾਜ਼ਰੀਆਂ ਭਰੀਆਂ, ਤਿਲ ਫੁੱਲ ਭੇਟਾਵਾਂ ਕੀਤੀਆਂ, ਥਾਏ ਪਾਵੋ ਦਰ ਪ੍ਰਵਾਨ ਕਰੋ। ਗਰੀਬ ਨਿਵਾਜ ਜੀਓ ਜਿਨ੍ਹਾਂ ਗੁਰਮੁਖ ਪਿਆਰਿਆਂ ਵੱਲੋਂ ਆਪ ਜੀ ਦੇ ਹਜ਼ੂਰ ਰੁਮਾਲੇ ਮਾਇਕ ਭੇਟਾਵਾਂ ਕੀਤੀਆਂ ਗਈਆਂ ਹਨ, ਥਾਏ ਪਾਵੋ ਦਰ ਪ੍ਰਵਾਨ ਕਰੋ, ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰੋ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਸ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਗਰੀਬ ਨਿਵਾਜ ਜੀਓ ਪਾਵਨ ਹੁਕਮਨਾਮੇ ਬਖਸ਼ਿਸ਼ ਕਰੋ। ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਵਿੱਚੋਂ ਆਪ ਜੀ ਦੇ ਹਜ਼ੂਰ ਕੜਾਹ ਪ੍ਰਸਾਦ ਜੀ ਕੀ ਦੇਗ ਹਾਜ਼ਰ ਹੈ ਜੀ। ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰਿ ਰਾਇ। ਆਪ ਜੀ ਦਾ ਪਾਵਨ ਹੋਇਆ ਸੀਤ ਪ੍ਰਸਾਦ ਸਰਬੱਤ ਸਾਧ ਸੰਗਤ ਨੂੰ ਮਿਲੇ, ਕਲਾ ਆਪ ਜੀ ਕੀ ਵਰਤੇ। ਨਾਨਕ ਨਾਮ ਚੜ੍ਹਦੀ ਤੇਰੇ ਭਾਣੇ। ਵਾਹਿਗੁਰੂ ਜੀ ਕਾ ਦੋਹਰਾ ਆਗਿਆ ਭਈ ਅਕਾਲ ਕੇ ਤਵੀ ਚਲਾਇਓ, ਸਭ ਸਿੱਖਨ ਕੋ ਹੁਕਮ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ। ਜੋ ਪ੍ਰਭ ਕੋ ਮਿਲਬੋ ਜਾਹੈ ਖੋਜ ਸ਼ਬਦ ਮੈਂ ਲੈ, ਰਾਜ ਕਰੇਗਾ ਖਾਲ ਆਕੀ ਰਹੈ ਨ ਵਾਰ ਹੋਏ ਸਾ ਮਿਲੇਗੇ ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਚੜੈ ਸੋ ਤਰੈ, ਜੋ ਸਰਦਾ ਕਰ ਸੀਮ ਗੁਰ ਪਾਰ ਉਤਾਰਨ, ਜੋ ਸਰਦਾ ਕਰ ਸੀਮ ਦੇ ਗੁਰ ਪਾਰ। ਬੋਲੇ ਸੋ ਨਿਹਾਲ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਦਾਸ ਦੀ ਬੁਲਾਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਬੜਭਾਗੀ ਹੋ ਜੋ ਅੱਜ ਦੇ ਅੰਮ੍ਰਿਤ ਵੇਲੇ ਤੋਂ ਲੈ ਕੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰਦਿਆਂ ਆਪਣੇ ਜੀਵਨ ਨੂੰ ਸਫਲਾਇਆ ਹੈ, ਉਹ ਗੁਰਮੁਖ ਪਿਆਰੇ ਬਹੁਤ ਹੀ ਧੰਨਤਾ ਦੇ ਯੋਗ ਹਨ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੀ ਪਵਿੱਤਰ ਪਾਵਨ ਬਰਸੀ ਦੇ ਸਮੇਂ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਸਫਲਾਉਂਦਿਆਂ ਹੋਇਆਂ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਮਹਾਂਪੁਰਸ਼ਾਂ ਦੇ ਸਥਾਨ ਤੇ ਅਖੰਡ ਪਾਠ ਸਾਹਿਬ ਕਰਵਾਉਣ ਵਾਸਤੇ ਆਪਣੀ ਮਾਇਆ ਸਫਲ ਕੀਤੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡੇ ਪਾਸ ਸਾਡਾ ਆਪਣਾ ਕੁਝ ਵੀ ਨਹੀਂ, ਇਹ ਤਨ, ਇਹ ਸਰੀਰ ਸਭ ਕੁਝ ਵਾਹਿਗੁਰੂ ਦਾ ਹੈ। ਤੇਰਾ ਦੀਆ ਤੁਝ ਕਿਆ ਅਰਪਉ, ਵਾਹਿਗੁਰੂ ਦਾ ਦਿੱਤਾ ਹੋਇਆ ਹੀ ਸਭ ਕੁਝ ਹੈ। ਪਰ ਇੱਕ ਪ੍ਰਮਾਤਮਾ ਨੂੰ ਆਪਣੀ ਸਰਧਾ, ਆਪਣਾ ਮਨ ਭੇਟ ਕਰਨ ਵਾਸਤੇ ਇਹ ਇੱਕ ਨਚੀਜ਼ ਸਾਡੇ ਵੱਲੋਂ ਭਗਤੀ ਕਰਨ ਦੀ ਤਰ੍ਹਾਂ ਇੱਕ ਕਰਮ ਹੁੰਦੇ ਹਨ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਇਸ ਨਵੀਂ ਦਰਬਾਰ ਸਾਹਿਬ ਦੇ ਵਿੱਚ ਜੋ ਮਹਾਂਪੁਰਸ਼ਾਂ ਦੀ ਯਾਦ ਦੇ ਅੰਦਰ ਬਣਾਇਆ ਗਿਆ ਹੈ, ਜਿਸ ਤਰ੍ਹਾਂ ਸਾਰੀਆਂ ਸਿੱਖ ਸੰਗਤਾਂ ਨੂੰ ਪਤਾ ਹੈ ਕਿ ਮਹਾਂਪੁਰਸ਼ ਕਿਤਨੇ ਗੁਰਮਤਿ ਦੇ ਵਿੱਚ, ਗੁਰਸਿੱਖੀ ਦੇ ਵਿੱਚ ਪੂਰਨ ਕੱਟੜਤਾ ਪਰਪੱਕਤਾ ਵਾਲੇ ਸਨ। ਉਹਨਾਂ ਨੇ ਆਪਣੀ ਆਖਰੀ ਸਪਸ਼ਟ ਸ਼ਬਦਾਂ ਦੇ ਵਿੱਚ ਹਦਾਇਤ ਕੀਤੀ ਸੀ ਕਿ ਮੇਰੀ ਕੋਈ ਵੱਖਰੀ ਯਾਦਗਾਰ ਨਾ ਬਣਾਈ ਜਾਵੇ। ਮਹਾਂਪੁਰਸ਼ਾਂ ਦੀ ਯਾਦ ਨੂੰ ਲੈ ਕੇ ਗੁਰੂ ਪਾਤਸ਼ਾਹ ਦੇ ਲਈ ਆਪਾਂ ਇਹ ਪਾਵਨ ਹਰਮੰਦਰ ਦਰਬਾਰ ਸਾਹਿਬ ਬਣਾਇਆ ਹੈ, ਜਿਹਦੇ ਵਿੱਚ ਸਿੱਖ ਸੰਗਤਾਂ ਨੇ ਵੱਧ ਚੜ੍ਹ ਕੇ ਯੋਗਦਾਨ ਹਿੱਸਾ ਪਾਇਆ ਹੈ। ਨਗਰ ਨਿਵਾਸੀਆਂ ਨੇ ਬਹੁਤ ਯੋਗਦਾਨ ਹਿੱਸਾ ਪਾਇਆ ਹੈ। ਦਾਨ ਕਰਕੇ, ਸੇਵਾ ਦੇ ਵਿੱਚ ਮਨ ਕਰਕੇ ਅਤੇ ਗੁਰੂ ਦੀ ਬਖਸ਼ਿਸ਼ ਕੀਤੀ ਹੋਈ ਧਨ ਵਡਿਆਈ ਗੁਰਮੁਖ ਪਿਆਰਿਆਂ ਨੇ ਧਨ ਕਰਕੇ ਸੇਵਾ ਕੀਤੀ ਹੈ। ਦਾਸ ਸਾਰੀਆਂ ਸਿੱਖ ਸੰਗਤਾਂ ਦਾ ਜਿਨ੍ਹਾਂ ਨੇ ਸੇਵਾ ਕੀਤੀ ਹੈ, ਤਹਿ ਦਿਲੋਂ ਅਤੇ ਆਪਣੇ ਹਿਰਦੇ ਦੇ ਵਿੱਚੋਂ ਅਤੇ ਰੋਮ ਰੋਮ ਕਰਕੇ ਸਾਰੀਆਂ ਸਿੱਖ ਸੰਗਤਾਂ ਦਾ ਧੰਨਵਾਦੀ ਹੈ, ਕਿਉਂਕਿ ਮੈਨੂੰ ਲੱਗਦਾ ਹੈ ਕਿ ਗੁਰੂ ਪਾਤਸ਼ਾਹ ਜੀ ਨੇ ਇਹ ਸਾਡੇ ਨਚੀਜ਼ਾਂ ਉੱਤੇ ਕਿੱਡੀ ਵੱਡੀ ਕਿਰਪਾ ਕੀਤੀ ਹੈ। ਮੈਨੂੰ ਉਹ ਸ਼ਬਦ ਯਾਦ ਆਉਂਦੇ ਨੇ ਜਦੋਂ ਅੰਤਲੇ ਸਮੇਂ ਦੇ ਵਿੱਚ ਮਹਾਂਪੁਰਸ਼ ਦਾਸ ਨੂੰ ਇਸ ਅਸਥਾਨ ਦੀ ਸੇਵਾ ਵਾਸਤੇ ਕਹਿ ਰਹੇ ਸਨ। ਮਹਾਂਪੁਰਸ਼ ਸੰਤ ਬਾਬਾ ਪ੍ਰਤਾਪ ਸਿੰਘ ਜੀ ਬੈਠੇ ਹਨ ਕੋਕਰੀ ਕਲਾਂ ਵਾਲੇ, ਜਿਨ੍ਹਾਂ ਦਾ ਸਾਰੀ ਸੰਗਤ ਸਤਿਕਾਰ ਕਰਦੀ ਹੈ, ਪਿਆਰ ਕਰਦੀ ਹੈ। ਜਦੋਂ ਮਹਾਂਪੁਰਸ਼ਾਂ ਨੇ ਦਾਸ ਦੇ ਉੱਪਰ ਇਹ ਸੇਵਾ ਲਾਉਣ ਦੇ ਬਚਨ ਕਹੇ, ਮੈਂ ਆਪਣੇ ਸਾਰੇ ਸਰੀਰ ਪੱਖੋਂ ਕੰਬ ਉੱਠਿਆ, ਕਿਉਂਕਿ ਸੇਵਾ ਬਹੁਤ ਵੱਡੀ ਸੀ। ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਮੈਂ ਇੱਕ ਇਸੇ ਹੀ ਨਗਰ ਦਾ ਇੱਕ ਅਤ ਗਰੀਬ ਘਰ ਦਾ ਬੱਚਾ ਹਾਂ ਅਤੇ ਗੁਰੂ ਪਾਤਸ਼ਾਹ ਜੀ ਨੇ ਅਪਾਰ ਕਿਰਪਾ ਕਰਦਿਆਂ ਮੇਰੇ ਉੱਪਰ ਬਹੁਤ ਵੱਡਾ ਇਹ ਇਸ ਅਸਥਾਨ ਦੀ ਸੇਵਾ ਦਾ ਭਾਰ ਪਾਇਆ। ਮੈਂ ਬੇਨਤੀ ਕੀਤੀ ਕਿ ਆਪਣੇ ਪਾਸ ਜੋ ਪੂਰਨ ਬੰਦਗੀ ਕਰਨ ਵਾਲੇ ਮਹਾਂਪੁਰਸ਼ ਸੰਤ ਬਾਬਾ ਪ੍ਰਤਾਪ ਸਿੰਘ ਜੀ ਹਨ, ਉਹਨਾਂ ਨੂੰ ਸੇਵਾ ਦਈਏ। ਪਰ ਮਹਾਂਪੁਰਸ਼ਾਂ ਨੇ ਕਿਹਾ, ਉਹ ਤੁਹਾਡੇ ਨਾਲ ਨੇ, ਸਿੱਖ ਸੰਗਤਾਂ ਤੁਹਾਡੇ ਨਾਲ ਨੇ, ਬਚਨ ਤੈਨੂੰ ਮੰਨਣਾ ਪਵੇਗਾ, ਸੇਵਾ ਕਰਨੀ ਪਵੇਗੀ। ਮੈਂ ਆਪਣੇ ਆਪ ਜੀਵਨ ਦੇ ਵਿੱਚ ਬੜਾ ਹੀ ਇਹ ਸੋਚਦਾ ਸਾਂ ਕਿ ਪਤਾ ਨਹੀਂ ਮੇਰੇ ਇਹ ਆਖਰੀ ਸਵਾਸਾਂ ਤੱਕ ਇਹ ਸੇਵਾ ਪੂਰੀ ਹੋਵੇਗੀ ਜਾਂ ਨਹੀਂ, ਪਰ ਗੁਰੂ ਪਾਤਸ਼ਾਹ ਜੀ ਨੇ ਅਪਾਰ ਕਿਰਪਾ ਕੀਤੀ। ਮੈਨੂੰ ਨਹੀਂ ਪਤਾ ਕਿ ਕਿਸ ਤਰ੍ਹਾਂ ਕਿੱਥੋਂ ਇਸ ਦਰਬਾਰ ਸਾਹਿਬ ਵਾਸਤੇ ਕਿਵੇਂ ਸੇਵਾ ਹੋਈ ਹੈ, ਕਿਵੇਂ ਸਿੱਖ ਸੰਗਤਾਂ ਨੇ ਮਾਇਆ ਅਰਦਾਸ ਕਰਾਈ ਹੈ। ਮੈਨੂੰ ਇਸ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ, ਨਾ ਹੀ ਮੇਰੇ ਵਿੱਚ ਕੋਈ ਇਤਨੇ ਗੁਣ ਸਨ ਕਿ ਮੈਂ ਬਾਹਰ ਜਾ ਕੇ ਸਿੱਖ ਸੰਗਤਾਂ ਦੇ ਵਿੱਚ ਬੜੇ ਪੱਧਰ ਤੇ ਕਥਾ ਕਰਾਂ, ਕੀਰਤਨ ਕਰਾਂ। ਮੈਂ ਤਾਂ ਨਾਚੀਜ਼ ਇੱਕ ਸੇਵਾਦਾਰ ਹੀ ਸੇਵਾ ਕਰਨ ਵਾਸਤੇ ਮਹਾਂਪੁਰਸ਼ਾਂ ਨੇ ਇੱਥੇ ਥਾਪਿਆ ਸੀ, ਪਰ ਮਹਾਂਪੁਰਸ਼ਾਂ ਨੇ ਖੁੱਲੇ ਗੱਫੇ ਮਾਇਆ ਦੇ ਭੇਜ ਕੇ ਆਪਣਾ ਕਾਰਜ ਆਪ ਸਵਾਰ ਲਿਆ। ਮੈਨੂੰ ਲੱਗਦਾ ਕਿ ਆਪਾਂ ਇਲਾਕੇ ਦੀਆਂ ਨਗਰ ਨਿਵਾਸੀਆਂ ਸਿੱਖ ਸੰਗਤਾਂ ਦੇ ਸਿਰ ਤੋਂ ਇੱਕ ਬਹੁਤ ਵੱਡਾ ਬੋਝ ਉਤਰਿਆ ਹੈ, ਪਰ ਨਾਲ ਹੀ ਇਸ ਬੋਝ ਨੂੰ ਉਤਾਰ ਕੇ ਅਸੀਂ ਵਿਹਲੇ ਨਹੀਂ ਹੋ ਜਾਂਦੇ। ਇਹ ਦਰਬਾਰ ਸਾਹਿਬ ਕਿਸ ਲਈ ਬਣਾਇਆ ਹੈ? ਮਹਾਂਪੁਰਸ਼ਾਂ ਦੀ ਜੋ ਮਨ ਦੇ ਵਿੱਚ ਅਸਲੀਅਤ ਸੀ ਉਹ ਇਹ ਸੀ ਕਿ ਮਹਾਂਪੁਰਸ਼ਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸਾਨੂੰ ਕਿਸ ਤਰ੍ਹਾਂ ਗੁਰਬਾਣੀ ਦੇ ਨਾਲ ਜੋੜਦਿਆਂ ਹੋਇਆਂ, ਮਹਾਂਪੁਰਸ਼ਾਂ ਨੇ ਕਦੇ ਨਾਗਾ ਨਹੀਂ ਸੀ ਪਾਇਆ, ਰੋਜ਼ਾਨਾ ਕਥਾ ਕਰਿਆ ਕਰਦੇ ਸਨ। ਹੁਣ ਉਸ ਤੋਂ ਵੱਡਾ ਭਾਰ ਇਹ ਹੈ ਕਿ ਭਾਵੇਂ ਦਰਬਾਰ ਸਾਹਿਬ ਬਣਾਉਣ ਸਮੇਂ ਬਹੁਤ ਨਾਂਗਾ ਪਿਆ, ਇਸ ਸਥਾਨ ਤੇ ਕਥਾ ਕੀਰਤਨ ਦਾ ਪ੍ਰਵਾਹ ਘੱਟ ਚੱਲਿਆ, ਪਰ ਹੁਣ ਮਹਾਂਪੁਰਸ਼ਾਂ ਦੇ ਚਰਨਾਂ 'ਚ, ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਸ ਅਰਜੋਈ ਹੈ, ਅਰਦਾਸ ਹੈ ਕਿ ਜਿਸ ਤਰ੍ਹਾਂ ਇਹ ਕਾਰਜ ਨੇਪਰੇ ਚੜਿਆ, ਇਸੇ ਤਰ੍ਹਾਂ ਹੀ ਸਿੱਖ ਸੰਗਤਾਂ ਨੂੰ ਬਲ ਬਖਸ਼, ਉਹ ਇਸ ਦਰਬਾਰ ਸਾਹਿਬ ਦੇ ਵਿੱਚ ਆਉਣ, ਉਹ ਸੰਗਤ ਦੇ ਵਿੱਚ ਬੈਠਣ, ਉਹ ਨਾਮ ਦੇ ਵੱਲ ਜੁੜਨ, ਆਪਣਾ ਜੀਵਨ ਸਵਾਰਨ ਅਤੇ ਇਹ ਗੁਰਮੁਖ ਪਿਆਰਿਆਂ ਦਾ ਆਪਣੇ ਦਰੋਂ ਕੋਈ ਵਰਸਾਇਆ ਹੋਇਆ ਇਸ ਸਥਾਨ ਤੇ ਆ ਕੇ ਸਿੱਖ ਸੰਗਤਾਂ ਨੂੰ ਕਥਾ ਵਾਰਤਾ ਸੁਣਾਵੇ, ਤਾਂ ਕਿ ਸਾਡੀ ਇਹ ਸਾਰੀ ਘਾਲਣਾ ਘਾਲੀ ਹੋਈ ਥਾਏ ਪਵੇ। ਸੋ ਇੰਨੇ ਸ਼ਬਦਾਂ ਦੇ ਨਾਲ, ਕਿਉਂਕਿ ਸਮਾਂ ਬਹੁਤ ਹੋ ਗਿਆ ਹੈ, ਸਮੇਂ ਨੂੰ ਸੀਮਿਤ ਰੱਖਦਿਆਂ ਹੋਇਆਂ ਦਾਸ ਕੋਟਾਨ ਕੋਟ ਸਾਰੀਆਂ ਸਿੱਖ ਸੰਗਤਾਂ ਦਾ ਧੰਨਵਾਦ ਕਰਦਾ ਹੋਇਆ ਸਾਰੀਆਂ ਸਿੱਖ ਸੰਗਤਾਂ ਤੋਂ ਖਿਮਾ ਮੰਗਦਾ ਹਾਂ। ਨਾਲ ਹੀ ਬੇਨਤੀ ਕਰਦਾ, ਸਾਧ ਸੰਗਤ ਜੀ ਸਮਝ ਨਾ ਲੈਣਾ ਕਿ ਇਸ ਅਸਥਾਨ ਦੀ ਸੇਵਾ ਸਮਾਪਤ ਹੋ ਗਈ ਹੈ। ਬਾਕੀ ਬਹੁਤ ਕਾਰਜ ਹਨ, ਜਿਸ ਤਰ੍ਹਾਂ ਪੱਖਿਆਂ ਦੀ ਸੇਵਾ ਹੈ, ਜਿਸ ਤਰ੍ਹਾਂ ਸੱਚਖੰਡ ਦੇ ਵਿੱਚ ਏਸੀ ਲਾਉਣ ਦੀ ਸੇਵਾ ਹੈ, ਜਿਸ ਤਰ੍ਹਾਂ ਪਾਵਨ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕਰਨ ਵਾਸਤੇ ਸੋਹਣੀ ਪਾਲਕੀ ਬਣਾਉਣ ਦੀ ਸੇਵਾ ਹੈ। ਇਹ ਤਰ੍ਹਾਂ ਅਜੇ ਬਹੁਤ ਵੱਡਾ ਬਜਟ ਪਿਆ ਹੈ, ਉਹ ਗੁਰੂ ਪਾਤਸ਼ਾਹ ਨੇ, ਮਹਾਂਪੁਰਸ਼ਾਂ ਨੇ ਆਪ ਕਰਵਾ ਲੈਣਾ। ਪਰ ਮੇਰੀ ਇੱਕ ਅਰਜ਼ ਹੈ, ਮੇਰੀ ਬੇਨਤੀ ਹੈ ਕਿ ਇਹ ਜੇ ਸੇਵਾ ਨਗਰ ਵੱਲੋਂ, ਸੰਗਤਾਂ ਵੱਲੋਂ ਥੋੜ੍ਹੇ ਥੋੜ੍ਹੇ ਪੈਸੇ ਜੋ ਸਾਡੀ ਦਸਾਂ ਨੌਹਾਂ ਦੀ ਕਿਰਤ ਕਮਾਈ ਹੈ, ਉਸ ਨੂੰ ਇਸ ਮਹਾਂਪੁਰਸ਼ਾਂ ਦੀ ਕਾਰ ਸੇਵਾ ਦੇ ਵਿੱਚ ਹਿੱਸਾ ਪਾ ਕੇ ਬਣਾਈਏ, ਤਾਂ ਕਿ ਸਾਡੇ ਮਨ ਨੂੰ ਸ਼ਾਂਤੀ ਆਵੇ, ਸਾਨੂੰ ਇੱਥੇ ਬੈਠਿਆਂ ਆਨੰਦ ਆਵੇ, ਸਾਡਾ ਮਨ ਬਾਣੀ ਦੇ ਨਾਲ ਜੁੜੇ। ਸੋ ਇੰਨੀ ਸ਼ਬਦਾਂ ਦੇ ਨਾਲ ਦਾਸ ਸਾਰੀਆਂ ਸਿੱਖ ਸੰਗਤਾਂ ਦਾ ਧੰਨਵਾਦ ਕਰਦਾ ਹੈ, ਜਿਹੜੇ ਗੁਰਮੁਖ ਪਿਆਰੇ ਲਵੇ ਲਾਉਣੀ ਸਾਡੇ ਨਗਰਾਂ ਪਿੰਡਾਂ ਦੇ ਵਿੱਚੋਂ, ਨਗਰ ਪੰਚਾਇਤਾਂ, ਗੁਰੂ ਘਰਾਂ ਦੇ ਮੈਨੇਜਰ ਅਤੇ ਹੋਰ ਸਿੱਖ ਸੰਗਤਾਂ ਮਹਾਂਪੁਰਸ਼ਾਂ ਦੇ ਪਰਿਵਾਰ ਦੇ ਵਿੱਚੋਂ ਜਿਨ੍ਹਾਂ ਨੇ ਬਹੁਤ ਹੀ ਸਥਾਨ ਦੇ ਵਿੱਚ ਯੋਗਦਾਨ ਹਿੱਸਾ ਪਾ ਕੇ ਸੇਵਾ ਕੀਤੀ ਹੈ। ਗੱਜਣ ਵਾਲਾ ਪਰਿਵਾਰ, ਮੋਠਾਂ ਵਾਲਾ ਪਰਿਵਾਰ, ਪੂਲੇ ਵਾਲਾ, ਮਹਿਮੀ ਵਾਲਾ ਪਰਿਵਾਰ, ਸਾਰਿਆਂ ਹੀ ਮਹਾਂਪੁਰਸ਼ਾਂ ਦੇ ਪਰਿਵਾਰ ਦਾ ਦਾਸ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ, ਧੰਨਵਾਦ ਕਰਦਾ ਹੋਇਆ ਸਾਰੀਆਂ ਸਿੱਖ ਸੰਗਤਾਂ ਤੋਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।